ਵਾਹ, ਚੰਨਾ ਸਿੰਘ ਲਾਈ ਜਾਂਦਾ ਬੂਟਾ ਬਈ। ਇਹ ਮੈਂ ਲਿਆਇਆ ਸੀ ਉੱਥੋਂ ਭੋਗ ਤੋਂ, ਕਿਸੇ ਦੇ ਤੋਂ ਮਿਲੇ ਸੀਗੇ ਤੇ ਆਪਣੇ ਗਹੌਰ ਗਿਆ ਸੀ ਮੈਂ, ਦਾਖਾਂ ਦਾਖੀ ਪਿੰਡ, ਦਾਖੇ ਨਹੀਂ ਮੁੱਲਾਪੁਰ ਕੋਲੇ, ਉੱਥੇ ਗਿਆ ਸੀਗਾ। ਉੱਥੋਂ ਫਿਰ ਉਹਨੇ ਦਿੱਤੇ ਸੀ ਉਹ ਮੁੰਡੇ ਦੇ ਨਾਂ ਤੇ ਵੀ ਆ ਲਾ ਦਿਓ। ਇਹ ਦੋਏ ਬੂਟੇ ਹੁਣ ਆਪਾਂ ਇੱਥੇ ਲਾਤੇ। ਇੱਧਰ ਆਪਣੇ ਛੇ ਅਮਰੂਦ ਲੱਗੇ ਆ ਤੇ ਦੋ ਆ ਲਾ ਕੇ ਅੱਠ ਬੂਟੇ ਲਾ ਕੇ ਆਪਣੇ ਦਾਲੇ ਦਾਲੇ ਇਹਦੇ ਸੈੱਡ ਦੇ ਵੱਡੇ ਦੇ, ਤੇ ਨਾ ਤਾਂ ਸ਼ੈੱਡ ਦੀ ਟੌਰ ਬਣ ਜਾਣੀ ਆ ਤੇ ਨਾਲੇ ਸਰਦਾਰ ਜੀ ਇੱਥੇ ਲੱਗਣਗੇ ਅਮਰੂਦ, ਜਿੰਨੇ ਮਰਜ਼ੀ ਖਾਈ ਜਾਇਓ ਤੋੜ ਤੋੜ। ਤੇ ਮੈਂ ਕਿਹਾ ਕਹਿੰਦੇ ਜੀਤ ਸਿੰਘ ਦੇ ਲਾਏ ਸੀ ਯਾਰ, ਉਹਦੇ ਮੈਂ ਲਿਆ ਕੇ ਲਾਏ ਆ ਇਹ, ਉਹ ਤੋਂ ਲੈ ਕੇ ਦੂਜੇ ਤੋਂ, ਆਪਣੇ ਤੋਂ ਰਫੂਰ ਤੋਂ, ਮਲੇਰਕੋਟਲੇ ਵਾਲਾ ਜਿਹੜਾ ਆਉਂਦਾ ਹੁੰਦਾ, ਹਾਂ, ਉਹ ਤੋਂ ਲਿਆ ਕੇ ਤੇ ਲਾਤੇ ਸੀਗੇ। ਮੈਂ ਕਿਹਾ ਯਾਰ ਚੱਲ ਕੋਈ ਤਾਂ ਖਾਊਗਾ। ਹਾਂ, ਤੇ ਯਾਦ ਹੀ ਰੱਖੂ। ਉਧਰ ਅੰਬ ਦੇ ਬੂਟੇ ਆਪਣੇ ਅੰਬ ਲਵਾਏ ਵੇ ਆ ਬਾਗ, ਉਹ ਵੀ ਆਪਣਾ ਬਹੁਤ ਵਧੀਆ ਅੰਬ ਲੱਗੇ ਆ। ਉਹ ਵੀ ਕਿਸੇ ਦਿਨ ਬਾਗ ਬਣ ਗਿਆ, ਉਹ ਵੀ ਯਾਦ ਕਰਨਗੇ ਅਗਲਾ ਜੀਤ ਸਿੰਘ ਹੋਣਾ ਵੇਲੇ ਦੇ ਯਾਰ, ਜਦੋਂ ਉਹ ਇੱਥੇ ਪ੍ਰਧਾਨ ਹੁੰਦਾ ਸੀਗਾ ਉਦੋਂ ਦੇ ਯਾਰ ਲੱਗੇ ਅੰਬ। ਹਾਂ, ਯਾਦਗਿਰੀ ਰਹਿ ਜਾਂਦੀ ਆ। ਆਪਾਂ ਇਹ ਹਾਂ ਹਾਂ ਵੀ ਆ ਹੁਣ ਤੇਰੇ ਕਰਮਾਂ ਸੀ, ਦੋ ਬੂਟੇ ਤੂੰ ਲਾਉਣੇ ਸੀਗੇ। ਹਾਂ, ਤੇ ਆਹ ਉਹਦੇ ਰੈਂਪੂ ਲਾ ਕੇ ਗਿਆ ਆਹ ਤੇ ਆਹ ਬੂਟੇ ਲੱਗੇ ਆ ਜਿਹੜੇ, ਹਾਂ, ਇਹ ਰੈਂਪੂ ਨੇ ਲਵਾਏ ਸੀਗੇ। ਅਮਰੂਦਾਂ ਦੇ ਦੋ ਇੱਧਰਲੇ ਪਾਸੇ, ਚਾਰ ਇੱਧਰ ਲੱਗੇ ਆ। ਆਹ ਦੇ ਲੱਗੇ, ਆਹ ਅਮਰੂਦ, ਉਹ ਅਮਰੂਦ, ਉਹ ਲੱਗਿਆ ਅਮਰੂਦ ਉੱਧਰ। ਇਹਨਾਂ ਨੂੰ ਰੇਜ ਵੀ ਪਾਣੀ ਦੀ ਜਾਊਗੀ। ਆਹ ਫਾਲੇ ਦਾ ਝੋਨਾ ਵਾ। ਬਾਬਾ ਲਾਲ ਸਿੰਘ ਦੀ ਜਗ੍ਹਾ ਉਹ ਉਹਦੇ ਪਰੇ ਦੀਂਹਦੀ। ਆਹ ਵੀ ਅਮਰੂਦ ਬਹੁਤ ਲੱਗੇ ਸੀ ਇਹਨੂੰ ਅਮਰੂਦ ਨੂੰ।
ਉਹ ਬਾਟਲਾ ਲਾਇਆ ਨਾ ਭੇੜੇ ਨਾ।
ਕਿਹੜਾ? ਪਹਿਲਾਂ ਪਾਣੀ ਤਾਂ ਪਾ ਲਾ। ਕਿਹੜਾ ਉਹ ਪਹਿਲਾਂ ਆ ਉਹਨੂੰ ਭੇੜਿਆ ਹੀ। ਮੈਂ ਤੈਨੂੰ ਜਿੰਦਾ ਦਿੰਨਾ, ਉੱਥੋਂ ਦੇਖ ਕੇ ਉਹਨੂੰ ਜਿੰਦਾ ਹੀ ਲਾਇਆ ਈ।
ਜਿੰਦਾ ਦਾ ਲੱਗਿਆ ਮੈਂ ਖੋਲਿਆ।
ਉਸ ਨੂੰ।
ਹਾਂ।
ਬਸ ਠੀਕ ਆ, ਫਿਰ ਉਹਨੂੰ ਕਰੇ ਬੰਦ।
ਚਾਬੀ ਉਹ ਝੋਲੇ ਦੇ ਵਿੱਚ ਆ।
ਬਸ ਠੀਕ ਆ, ਤੇ ਹੁਣ ਪਾਣੀ ਪਾ ਦੇ ਪਹਿਲਾਂ ਇਹਨਾਂ ਨੂੰ। ਬਾਲਟੀ ਭਰ ਲਿਆ ਇਹਨਾਂ ਦੋਹਾਂ ਨੂੰ, ਇੱਕ ਬਾਲਟੀ ਭਰ ਕੇ ਪਾ ਦੇ। ਪ੍ਰੀਤਮ ਸਿੰਘਾ, ਸ਼ੈੱਡ ਦੇ ਦਾਲੇ ਦਾਲੇ ਆਪਣੇ ਦੇ ਅਮਰੂਦ ਲਾਤੇ। ਦੋ ਚੰਨੇ ਨੇ ਲਾਏ ਆ ਤੇ ਛੇ ਉਹਦੇ ਰੈਂਪੂ ਨੇ ਲਾਏ ਆ ਟੋਏ ਕੱਢ ਕੇ। ਰਫੂਰ ਤੋਂ ਮੁੱਲ ਲੈ ਕੇ ਉਹਦੇ ਬੂਟੇ ਲਾਏ, ਬਹੁਤ ਵਧੀਆ ਅਮਰੂਦਾਂ ਦੇ। ਆਹ ਵੀ ਸਾਹਮਣੇ ਆਹ ਦੇ ਅਮਰੂਦ ਲੱਗੇ ਆ ਜਿਹੜੇ ਇੱਥੇ ਬਹੁਤ ਲੱਗੇ ਸੀ ਐਰਕੀ ਨੂੰ ਖਾਣ ਵਾਸਤੇ। ਕਹੀਦਾ ਵੀ ਨਾਲ ਫਲ ਵਾਲੇ ਬੂਟੇ ਚਾਹੀਦੇ ਆ ਵੱਧ ਤੋਂ ਵੱਧ, ਕੋਈ ਨਾ ਕੋਈ ਤਾਂ ਖਾਊਗਾ ਹੀ, ਯਾਦ ਤਾਂ ਕਰਨਗੇ ਵੀ ਫਲਾਨਿਆਂ ਵੇਲੇ ਯਾਰ ਇਹ ਬੂਟੇ ਲੱਗੇ ਸੀ ਕਿ ਨਹੀਂ ਪ੍ਰੀਤਮਾ?
ਹਾਂ, ਸਾਨੂੰ ਤਾਂ ਐਂ ਲੱਗਦਾ ਤੂੰ ਸਾਡੇ ਕੋਲੇ ਹੀ ਫਿਰਦਾ ਹੁੰਦਾ। ਹਾਂ, ਜਿਹੜੀਆਂ ਤੈਨੂੰ ਇਹ ਮੂਵੀਆਂ ਵੀ ਅਸੀਂ ਪਾਉਂਦੇ ਆ ਨਾ, ਇਹ ਫੋਟੋਆਂ, ਹਾਂ, ਅਸੀਂ ਤਾਂ ਐਂ ਪਾਉਂਦੇ ਵੀ ਚੱਲ ਸਾਡੇ ਕੋਲੇ ਹੀ ਫਿਰਦਾ ਯਾਰ, ਯਾਦ ਤਾਂ ਰੱਖੇ ਵੀ ਸਾਡੇ ਬੰਦੇ ਸਾਨੂੰ ਫੋਟੋਆਂ ਪਾਉਂਦੇ ਆ ਯਾਰ। ਹਾਂ, ਆਹ ਆਪਣਾ ਜਦੋਂ ਤੂੰ ਬਣਾ ਕੇ ਗਿਆ ਅਨੰਦਪੁਰ ਵੇਲੇ ਦੇ ਲਾ ਸੈਡੋ ਦੀ ਫਰਸ਼ ਦੀਂਦਾ ਕਿ ਨਹੀਂ? ਆ ਸਾਰਾ ਫਰਸ਼ ਲੱਗਾ ਤੇ ਕਿਵੇਂ ਚਮਕਦਾ, ਨਜ਼ਾਰੇ ਆ ਗਏ ਯਾਰ। ਸਾਰੇ ਇਉਂ ਕਹਿੰਦੇ ਸੀ ਵੀ ਸਵਾਦ ਆ ਗਿਆ ਯਾਰ ਜਗ੍ਹਾ ਬਣਾਈ ਦਾ। ਹਾਂ, ਇੱਕ ਦਿਨ ਪ੍ਰਧਾਨ ਰੌਲਾ ਵੀ ਪਿੰਡ ਪਾਉਂਦਾ ਸੀ, ਕਹਿੰਦਾ ਕੀ ਬਣਾਤਾ ਉੱਥੇ, ਕਹਿੰਦਾ ਕਮੇਟੀ ਨੇ ਰੌਲਾ ਪਾਇਆ ਸੀ, ਆਹ ਬਣਾਤਾ ਸੀ, ਆਹ ਬਣਾਤਾ। ਫਿਰ ਜਸਵੰਤ ਨੂੰ ਪੁੱਛ ਕੇ ਦੇਖੀ ਕਿਤੇ ਫੋਨ ਕਰਕੇ, ਫਿਰ ਉਹਨੂੰ ਦੱਸਿਆ ਵੀ ਕੀ ਕੀ ਨਹੀਂ ਬਣਿਆ, ਦੱਸ ਉੱਥੇ ਕੋਈ ਥਾਂ ਹੈ ਕੱਚਾ ਜਿੱਥੇ ਕੋਈ ਮਿੱਟੀ ਚੱਕ ਕੇ ਚੁੰਡੀ ਤੂੰ ਦਿਖਾ ਦੇਵੇਂ। ਗੱਡੀ ਬਣਾਈ ਯਾਰ, ਜਨਰੇਟਰ ਲਿਆਂਦਾ, ਵੱਡਾ ਸ਼ੈੱਡ, ਦੋ ਸ਼ੈੱਡ ਬਣਾਏ ਵੱਡੇ, ਫਿਰ ਪਾਣੀ ਆ ਭਾਂਡੇ ਧੋਣ ਵਾਲੇ ਤੇ ਬਣਾਇਆ, ਫਿਰ ਇੱਧਰ ਰੋਟੀਆਂ ਲਾਹੁਣ ਵਾਲੇ ਤੇ ਬਣਾਇਆ ਆਹ ਦੇ, ਤੇ ਫਿਰ ਉਧਰ ਗੱਡੀ ਨਵੀਂ ਲਿਆਂਦੀ, ਟੈਂਕੀ ਆਪਾਂ ਪਾਣੀ ਵਾਲੀ ਨਵੀਂ ਬਣਾਈ ਯਾਰ, ਤੇ ਫਿਰ ਆਪਾਂ ਪਾਲਕੀ ਵੀ ਸਾਰੀ ਦੁਬਾਰਾ ਮੋਟੀਵੇਟ ਕਰਾਈ ਆ, ਤੇ ਫਿਰ ਆਪਣੇ ਵੱਡੇ ਹਾਲ ਦੇ ਸਾਰੀ ਟੁਕੜੀ ਲੱਗੀ ਜਿਹੜੀ ਉਹ, ਫਿਰ ਆ ਜਿਹੜਾ ਬੋਰ ਸਾਹਮਣੇ ਦੀਂਦਾ ਆਹ ਦੇ, ਇਹ ਬੋਰ ਆਪਾਂ ਕਰਾਇਆ, ਫਿਰ ਇਹ 'ਚ ਮੋਟਰ ਪਾਈ। ਹੈ ਕੋਈ ਜਗ੍ਹਾ ਜਿੱਥੇ ਖਾਲੀ ਕੋਈ ਚੀਜ਼ ਨਾ ਹੋਵੇ? ਆਪਾਂ ਤਾਂ ਹੁਣ ਜਗ੍ਹਾ ਭਾਲਦੇ ਹਾਂ ਪੈਸੇ ਲਾਉਣ ਨੂੰ। ਹਾਂ, ਇਸ ਤਰ੍ਹਾਂ ਚੱਲਦਾ ਕੰਮ ਬਾਬੇ ਦੇ। ਉਹ ਐਵੇਂ ਕਿਤੇ ਨਾ ਕਹਿੰਦਾ ਕਿ ਵਡਿਆਈਆਂ ਮਾਰਦੇ ਆ ਤੁਸੀਂ। ਫਿਰ ਜੰਟੇ ਨੇ ਦੱਸਿਆ, ਜਸਵੰਤ ਨੇ, ਜਸਵੰਤ ਕਹਿੰਦਾ ਯਾਰ ਜਗ੍ਹਾ ਦੱਸ ਦੇ ਕੋਈ ਰਹਿੰਦੀ ਆ ਤਾਂ ਉਹਨਾਂ ਦੀ, ਯਾਰ ਉਹਨਾਂ ਨੇ ਕਿਹੜਾ ਕਮੀ ਛੱਡੀ ਆ, ਬਹੁਤ ਜਗ੍ਹਾ ਬਣਾਈ ਆ, ਤੇ ਇੱਥੋਂ ਮਗਰੋਂ ਕੀ ਨਹੀਂ ਬਣਾਇਆ ਦੱਸੋ। ਫਿਰ ਝਾਕੇ ਥਾਂ ਥਾਂ, ਕਹਿੰਦਾ ਤੂੰ ਉਹਦੇ ਪੱਖ ਦੀ ਕਰਦਾ ਉਹਨਾਂ ਦੇ। ਉਹ ਕਹਿੰਦਾ ਪੱਖ ਨਹੀਂ, ਜਿਹੜੀ ਚੀਜ਼ ਯਾਰ ਬਣੀ ਆ, ਜੋ ਬਣਿਆ ਤਾਂ ਉਹ ਮੈਂ ਤਾਂ ਉਹ ਗੱਲ ਕਹਿੰਦਾ, ਜੋ ਕੁਛ ਬਣਿਆ ਮੈਂ ਆਪਦੇ ਅੱਖੀਂ ਦੇਖਿਆ। ਜਿੰਨਾ ਪੈਸਾ ਆਪਾਂ ਬਾਹਰ ਬਾਹਰੋਂ ਭੇਜਦੇ ਹਾਂ, ਉਹ ਪੈਸਾ ਲਾਉਂਦੇ ਆ, ਐਵੇਂ ਨਹੀਂ ਏਡੀ ਜਗ੍ਹਾ ਬਣੀ। ਹਾਂ, ਚੰਨੇ ਪਾਣੀ ਪਾ ਦੀ ਬਰਾੜੀ ਟਿਕਾ ਕੇ ਹੈ, ਤੇ ਭਲਾ ਇਧਰੋਂ ਪੈਪ ਹੀ ਵਿੱਚ ਦੀ ਐ ਲੰਘਾ ਲੈਂਦਾ, ਸਾਰੇ ਪੈਪ ਹੀ ਪਾਉਂਦਾ ਵਿੱਚ, ਇੱਥੋਂ ਇੱਧਰ ਹੀ ਬਾਹਰੋਂ ਹੀ ਖੜਾ ਹੀ ਵਿੱਚ ਦੀ ਐ ਪੈਪ ਕਰਦਿਆ ਕਰਦਾ ਪਾਣੀ ਪੈ ਜਾਣਾ ਕਰਨਾ ਸੀ। ਆ ਪੈਪ ਹੀ ਲੈ ਜਾ ਧੂ ਕੇ ਦੂਜੇ ਬੂਟਿਆਂ ਨੂੰ ਤਾਂ ਬਾਲਟੀ ਪਾਇਆ ਹੁਣ ਪਹਿਲਾਂ ਉਹਨਾਂ ਨੂੰ, ਤੇ ਦੂਜਿਆਂ ਨੂੰ ਆ ਪੈਪ ਲਾਈ ਪਾ ਦੇ, ਲੈ ਜਾ ਇੱਧਰ ਲੱਗਿਆ ਵਾ ਆਹ ਦੇ ਆਪਣਾ ਪੈਪ ਆਹ ਦੇ ਲੱਗਿਆ ਵਾ।
ਅੰਦਰ ਹੀ ਲਾ ਕੇ।
ਹਾਂ, ਅੰਦਰ ਹੀ ਬਸ ਵਿੱਚ ਦੀ ਲੰਘਾ ਕੇ ਐ ਪਾਤੀ। ਠੀਕ ਆ, ਹਾਂ ਸ਼ਾਬਾਸ਼। ਹਾਂ ਦੇ ਜਾਂਦਾ ਚੱਲਣਾ ਹੁਣ ਪਾਣੀ ਲਈ, ਪਾਣੀ ਪਾ ਕੇ ਆਊ ਬੂਟਿਆਂ ਨੂੰ। ਠੀਕ ਆ, ਠੀਕ ਆ। ਹਾਂ, ਇਹ ਸੇਵਾ ਦਾ ਚੰਨਿਆ ਮੌਕਾ ਕਰਮਾਂ ਨਾਲ ਹੀ ਮਿਲਦਾ ਹੁੰਦਾ, ਕਰਮਾਂ ਨਾਲ, ਕਰਮਾਂ ਨਾਲ ਬਾਬੇ ਦੇ ਘਰੇ।